ਨਗਰ ਕੌਂਸਲ ਗੁਰਾਇਆਂ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਤਹਿਤ ਗੁਰਾਇਆਂ ਦੇ ਨਿੱਜੀ ਹੋਟਲ ਵਿੱਚ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਲੋਕ ਸਭਾ ਹਲਕਾ ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਪਹੁੰਚੇ ਤੇ ਜੋ ਵੀ ਚੋਣਾਂ ਲੜਨ ਦੇ ਦਾਅਵੇਦਾਰ ਹਨ, ਉਹਨਾਂ ਸਾਰਿਆਂ ਨੂੰ ਕੱਲੇ-ਕੱਲੇ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਪਰ ਕਈ ਵਾਰਡਾਂ ਵਿੱਚ ਦੋ-ਦੋ ਉਮੀਦਵਾਰ ਹੋਣ ਕਾਰਨ ਉਮੀਦਵਾਰਾਂ ਦਾ ਐਲਾਨ ਨਹੀਂ ਹੋ ਸਕਿਆ। ਕਾਂਗਰਸ ਦੇ ਸੀਨੀਅਰ ਆਗੂ ਵੱਲੋਂ ਫਿਲੌਰ ਹਲਕੇ ਵਿੱਚ ਹਲਕਾ ਇੰਚਾਰਜ ਨਾ ਹੋਣ ਕਾਰਨ ਇਹ ਮੰਗ ਕੀਤੀ ਗਈ ਕਿ ਫਿਲੌਰ ਨੂੰ ਹਲਕਾ ਇੰਚਾਰਜ ਦਿੱਤਾ ਜਾਵੇ, ਪਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪੰਜਾਬ ਦੇ 35 ਵਿਧਾਨ ਸਭਾ ਹਲਕਿਆਂ ਵਿੱਚ ਹਲਕਾ ਇੰਚਾਰਜ ਨਹੀਂ ਹੈ, ਇਸ ਕਰਕੇ ਇਹ ਹਾਈ ਕਮਾਂਡ ਨੇ ਤੈਅ ਕਰਨਾ ਹੈ ਕਿ ਕਿਸ ਨੂੰ ਹਲਕਾ ਇੰਚਾਰਜ ਬਣਾਉਣਾ ਹੈ। ਚਰਨਜੀਤ ਸਿੰਘ ਚੰਨੀ ਵੱਲੋਂ ਵੀ 13 ਵਾਰਡਾਂ ਵਿੱਚ ਉਮੀਦਵਾਰਾਂ ਦੀ ਲਿਸਟ ਫਾਈਨਲ ਨਾ ਕਰ ਸਕਣ ਨਾਲ ਕਈ ਸਾਲਾਂ ਤੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਲੀਡਰਾਂ ਵਿੱਚ ਨਿਰਾਸ਼ਾ ਨਜ਼ਰ ਆਈ, ਕਿਉਂਕਿ ਨਾਮਜ਼ਦਗੀ ਨੂੰ ਸਿਰਫ 2 ਦਿਨ ਰਹਿੰਦੇ ਹਨ, ਪਰ ਕਾਂਗਰਸ ਪਾਰਟੀ ਹਾਲੇ ਤੱਕ ਆਪਣੇ ਉਮੀਦਵਾਰ ਫਾਈਨਲ ਨਹੀਂ ਕਰ ਸਕੀ, ਜਦਕਿ ਇਸ ਪਾਰਟੀ ਦੀ ਕਈ ਵਾਰ ਨਗਰ ਕੌਂਸਲ ਬਣ ਚੁੱਕੀ ਹੈ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਗੁਰਾਇਆਂ ਦੀ ਇਲੈਕਸ਼ਨ ਲਈ ਤੁਸੀਂ ਮੀਟਿੰਗ ਕੀਤੀ ਆ ਤੇ ਤੈਅ ਹੋਇਆ ਮੀਟਿੰਗ ਵਿੱਚ ਤੇ ਕਿ ਕਿਹੜੇ ਕਿਹੜੇ ਕੈਂਡੀਡੇਟ ਐਲਾਨ ਕਰਾ?
ਗੁਰਾਇਆਂ ਨਗਰ ਪੰਚਾਇਤ ਦੇ ਅੱਜ ਇਲੈਕਸ਼ਨ ਹੈ, ਆ ਰਹੇ ਹੈ 21 ਤਰੀਕ ਨੂੰ। ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ। ਕਾਂਗਰਸ ਪਾਰਟੀ ਨੇ ਇੱਥੇ ਆਬਜ਼ਰਵਰ ਬਣਾ ਕੇ ਭੇਜੇ ਆ, ਉਹਨਾਂ ਨੇ ਸਾਰਿਆਂ ਨੂੰ ਮਿਲੇ ਆ, ਉਹ ਉਸ ਹਿਸਾਬ ਦੇ ਨਾਲ ਟਿਕਟਾਂ ਦਿੱਤੀਆਂ ਜਾਣਗੀਆਂ। ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ, ਹਾਲਾਂਕਿ ਪਰਸੋਂ ਨੂੰ ਕਾਗਜ਼ ਪਰ ਫਾਈਨਲ ਡੇਟ ਹੈ, ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ। ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ। ਕਾਂਗਰਸ ਪਾਰਟੀ ਤਿਆਰ ਹੈ ਪੂਰੀ, ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹੜਾ ਕਿ ਅਸੀਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ। ਅਸੀਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ। ਸਰਕਾਰ ਨੂੰ, ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ। ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਉਹ ਜਿਹੜੇ ਅਫਸਰ ਹੈ ਉਹਨਾਂ ਵਾਸਤੇ ਠੀਕ ਨਹੀਂ।
ਕੈਂਡੀਡੇਟ ਕਿੰਨੇ ਕਲੀਅਰ?
ਸਾਡੇ ਪਾਸ ਜ਼ਿਆਦਾ ਕੈਂਡੀਡੇਟ ਹੈ ਹਰ ਵਾਰਡ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਸਮਝੌਤਾ ਕਰਾ ਕੇ ਇੱਕ ਇੱਕ ਬੰਦਾ ਖੜਾ ਕਰਾਂਗੇ।
ਲਿਸਟ ਕਦੋਂ ਜਾਰੀ ਹੋਈ ਸਰ?
ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰ ਦਾਂਗੇ। Thank you.